ਸ਼ਹਿਰ ਮਲੇਰਕੋਟਲੇ ਵਿੱਚ ਕੱਟ ਪੀਸਾਂ ਤੇ ਲੇਡੀਜ਼ ਸੂਟਾਂ ਤੇ ਭਾਰੀ ਸੇਲਾਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਤੁਸੀਂ ਇੱਥੋਂ ਮਾਰਕੀਟ ਤੋਂ ਅੱਧੇ ਰੇਟਾਂ ਤੇ ਕੱਟ ਪੀਸ ਤੇ ਲੇਡੀਜ਼ ਸੂਟ ਲੈ ਸਕਦੇ ਹੋ। ਤੁਸੀਂ ਪਹੁੰਚਣਾ ਸ਼ਹਿਰ ਮਲੇਰਕੋਟਲਾ, ਨਵੀਆਂ ਕਚਹਿਰੀਆਂ ਬਿਲਕੁਲ ਸਾਹਮਣੇ ਹਾਦੀਆ ਕਲੌਥ ਹਾਊਸ ਤੇ। ਤੁਸੀਂ ਪੂਰੀ ਵੀਡੀਓ Amrit Gill vlog YouTube channel ਤੇ ਵੀ ਜਾ ਕੇ ਦੇਖ ਸਕਦੇ ਹੋ।
2 ਮੀਟਰ ਤੋਂ ਲੈ ਕੇ 2.5 ਮੀਟਰ ਦੀ ਕੱਟ, ਸ਼ੀਸ਼ਾ ਸਿਲਕ, ਬਰਬਰੀ, ਫੈਂਡੀ, ਕਰਾਸ਼ੀਮਰ, ਠੀਕ ਹੈ ਜੀ, ਮੌਸ ਫੈਂਡੀ, ਬਹੁਤ ਟੌਪ ਦਾ ਫੈਬਰਿਕ, ਰਿਟੇਲ ਪ੍ਰਾਈਸ। ਠੀਕ ਹੈ ਜੀ, ਰਿਟੇਲ ਪ੍ਰਾਈਸ 50 ਰੁਪਏ ਦਾ ਪਰ ਪੀਸ ਰਹੂਗਾ ਜੀ। ਮਾਰਕੀਟ 'ਚ ਮਿਲਦਾ ਇਹ 500 ਰੁਪਏ ਦਾ ਪੂਰਾ ਟੌਪ ਦਾ। ਆ ਦੇਖੋ ਜੀ, ਪੂਰਾ ਸੁਪੀਰੀਅਰ ਕੁਆਲਿਟੀ ਦਾ ਕੱਪੜਾ। ਠੀਕ ਹੈ ਜੀ, ਸਿਰਫ ਔਰ ਸਿਰਫ 350 ਰੁਪਏ ਦਾ। ਵਿਦ ਦੁਪੱਟੇ ਉੱਤੇ ਵੀ ਵਰਕ ਹੈ, ਵਿਦ ਲੈਸ ਵੀ ਲੱਗੀ ਹੋਈ ਹੈ। ਰੇਟ ਲੈ ਕੇ ਆਏ ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ 999 ਰੁਪਏ ਦਾ। ਮਲੇਰਕੋਟਲਾ, ਹਾਂ ਦਾ ਨਾਰਾ ਗੁਰਦੁਆਰਾ ਦੇ ਬਿਲਕੁਲ ਲਵੇ, ਠੀਕ ਹੈ ਜੀ, ਤੇ ਨਵੀਆਂ ਕਚਹਿਰੀਆਂ ਦੇ ਬਿਲਕੁਲ ਸਾਹਮਣੇ ਹੈ ਜੀ।
ਠੀਕ ਹੈ ਜੀ।
ਠੀਕ।